ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਨਿਆਰਾ ਕਿਉਂ? ਕਿ ਪ੍ਰਭੂ ਸਰਬ ਵਿਆਪਕ ਹੈ। ਪ੍ਰਭੂ ਦਾ ਨਿਵਾਸ ਹਰ ਥਾਂ, ਹਰ ਦਿਸ਼ਾ ਵਿੱਚ ਹੈ। ਬਿਨਾਂ ਕਿਸੇ ਵਿਸ਼ੇਸ਼ ਸਥਾਨ ਤੋਂ ਉਹ ਮਿਲਦਾ ਹੈ। ਪਰਨਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ, ਆਦ ਪੁਰਖ ਅਬਿਗਤ ਅਬਿਨਾਸੀ, ਲੋਕ ਚਤੁਰਦਸ ਜੋਤ ਪ੍ਰਕਾਸ਼ੀ। ਸਿੱਖੀ ਦੀ ਸਿੱਖਿਆ ਅਨੁਸਾਰ ਸ੍ਰਿਸ਼ਟੀ ਦਾ ਰਚਨ ਵਾਲਾ ਪਰਮਾਤਮਾ, ਉਹਨੂੰ ਨਮਸਕਾਰ ਹੈ, ਜੋ ਜ਼ਮੀਨ ਤੇ, ਥਲ ਤੇ ਅਤੇ ਮਹੀਅਲ ਸਾਰੀਆਂ ਹੀ ਜਗ੍ਹਾ ਵਿੱਚ ਅਦ੍ਰਿਸ਼ਯ ਰੂਪ ਵਿੱਚ ਨਾ ਨਾਸ ਹੋਣ ਵਾਲਾ ਪ੍ਰਭੂ ਆਪ ਬਿਰਾਜਮਾਨ ਹੈ। ਪਸਰਿਓ ਆਪ ਹੋਏ ਅਨੰਤ ਤਰੰਗ, ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਨਿਆਰਾ ਖਾਲਸਾ ਇਸ ਕਰਕੇ।